ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੀਐਸ ਕਾਲੇਕੇ। ਅੱਜ ਆਪਾਂ ਖੜੇ ਹਾਂ ਜੀ ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ ਦੇ ਵਿੱਚ, ਜਿੱਥੇ ਕਿ ਸਮੂਹ ਨਗਰ ਪੰਚਾਇਤ ਕਾਲੇਕੇ ਅਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਲੰਟੀਅਰ, ਜਿਹੜੇ ਬਹੁਤ ਹੀ ਲੰਬੇ ਸਮੇਂ ਤੋਂ ਹੁਣ ਟਾਇਲ ਵਾਲੇ ਫਾਰਮ ਸੀਗੇ, ਭਰੇ ਹੋਏ ਸੀਗੇ, ਉਹ ਪਾਸ ਹੋਏ ਨੇ। ਤਕਰੀਬਨ ਅੱਜ ਉਹਨਾਂ ਦੇ ਸਰਟੀਫਿਕੇਟ ਨੇ ਜਿਹੜੇ ਸਾਹਮਣੇ ਵੰਡੇ ਜਾ ਰਹੇ ਨੇ।
ਰਣਜੀਤ ਕੌਰ ਬਿੰਦਰ ਸਿੰਘ।
ਬਿੰਦਰ ਦਾ ਮੁੰਡਾ ਸੀ।
ਪਰਲੇ ਪਾਸੇ।
ਦਰਸ਼ਨਾ ਕੌਰ ਨੂੰ ਮੈਂ ਬੁਲਾਵਾਂ?
ਹਾਂ, ਬੁਲਾ ਲਓ। ਮੁਖਤਿਆਰ ਕੌਰ ਕਰਨੈਲ ਕੌਰ।
ਕਰਤਾਰ ਸਿੰਘ।
ਬਲਜੀਤ ਕੌਰ ਬਹਾਦਰ ਸਿੰਘ। ਭੋਲੀ ਕੌਰ ਭੋਲਾ ਖਾਨ।
ਆਜੋ ਬਈ।
ਖੜ ਜੀ ਤੂੰ ਨਾਲ। ਸਰਪੰਚ ਮਾੜਾ ਇੱਧਰ, ਇੱਧਰ ਹੋ ਜਾ ਸਰਪੰਚ, ਇੱਥੇ। ਹਾਂ, ਚਲੋ ਜੀ।
ਗੁਰਜੀਤ ਕੌਰ ਮੱਖਣ ਸਿੰਘ।
ਚਰਨਜੀਤ ਹੀ ਹੋਊਗਾ।
ਇਹ ਚਰਨਜੀਤ ਸਿੰਘ, ਚਰਨਜੀਤ ਸਿੰਘ ਹੈਗਾ।
ਹਾਂ, ਇਹੀ ਹੈ।
ਇਹੀ ਹੈ।
ਆਸ ਮੇਰੇ ਕੋਲ।
ਹਾਂ, ਹਾਂ।
ਹਾਂ। ਚਰਨਜੀਤ ਸਿੰਘ।
ਇਹੀ ਹੈ।
ਹਾਂ। ਹਰਦੀਪ ਕੌਰ ਜਗਦੇਵ ਸਿੰਘ।
ਆ ਜਾਓ ਦੇਵ।
ਹਰਦੀਪ ਕੌਰ ਨਹੀਂ ਹੈਗੀ ਨਾ। ਤਾਂ ਸੇ। ਤਾਂ ਸੇ। ਹਾਂਜੀ ਸਰ।
ਓਕੇ ਜੀ।
ਪਰਮਜੀਤ ਕੌਰ ਭੋਲਾ ਸਿੰਘ।
ਹਾਂ, ਹੁਣ ਆ ਜੀ, ਆ ਜਾਓ।
ਜਗਤਾਰ ਸਿੰਘ ਦੌਲਤ ਸਿੰਘ, ਆ ਜਾਓ ਜੀ।
ਔਰ ਬੂਟਾ ਸਿੰਘ ਜੀ।
ਸਾਰੇ ਖੜਾ ਕਰਦੇ।
ਇਹਦਾ ਕਰ।
ਕਰਨੈਲ ਕੌਰ ਕਰਤਾਰ ਸਿੰਘ।
ਆਪਣਾ ਬੰਦਾ ਹੋਰ ਤਾਂ ਨਹੀਂ ਪੂਰਾ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੀਐਸ ਕਾਲੇਕੇ। ਅੱਜ ਆਪਾਂ ਖੜੇ ਹਾਂ ਜੀ ਪਿੰਡ ਕਾਲੇਕਿਆਂ ਦੇ ਵਿੱਚ, ਜ਼ਿਲ੍ਹਾ ਬਰਨਾਲਾ ਦਾ ਇਹ ਪਿੰਡ ਹੈ, ਜਿੱਥੇ ਅੱਜ ਸਮੂਹ ਨਗਰ ਪੰਚਾਇਤ ਕਾਲੇਕੇ ਅਤੇ ਉਹਨਾਂ ਦੇ ਨਾਲ ਹੀ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਅਮਨ ਸਿੰਘ ਤੇ ਸੁਰਿੰਦਰ ਸਿੰਘ, ਉਹ ਵੀ ਪਹੁੰਚੇ ਹੋਏ ਨੇ। ਇੱਥੇ ਤੁਸੀਂ ਸਾਰਿਆਂ ਦੇ ਹੱਥ ਵਿੱਚ ਦੇਖ ਸਕਦੇ ਹੋ ਜਿਨ੍ਹਾਂ ਦੇ ਘਰ ਪਾਸ ਹੋਏ ਨੇ ਹਨਾ, ਤੇ ਨਿਯੁਕਤੀ ਪੱਤਰ ਇਹਨਾਂ ਦੇ ਹੱਥ ਵਿੱਚ ਨੇ। ਬਾਕੀ ਆਪਾਂ ਗੱਲਬਾਤ ਕਰਾਂਗੇ, ਸਰਪੰਚ ਸਾਹਿਬ ਵੀ ਖੜੇ ਨੇਗੇ, ਬਾਈ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਅੱਜ ਕਿੰਨੇ ਪਰਿਵਾਰਾਂ ਨੂੰ ਇਹ ਜਿਹੜੇ ਹੈਗੇ ਨੇ ਨਿਯੁਕਤੀ ਪੱਤਰ ਵੰਡੇ ਗਏ ਨੇ। ਸੋ ਆਪਾਂ ਸਰਪੰਚ ਸਾਹਿਬ ਨਾਲ ਗੱਲ ਕਰਾਂਗੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਜੀ ਕੱਚੇ ਘਰਾਂ ਦੇ ਜਿਹੜੇ ਫਾਰਮ ਭਰੇ ਸੀ, ਉਹ ਪੰਜਾਬ ਸਰਕਾਰ ਦੇ ਸਦਕਾ ਉਹਨਾਂ ਦੇ ਕੱਚੇ ਘਰ ਪਾਸ ਹੋ ਗਏ। ਉਹ 25 ਘਰ ਪਾਸ ਹੋਏ ਨੇ, 25 ਨੂੰ ਅਸੀਂ ਫਾਰਮ ਦਿੱਤੇ ਐਮਐਲਏ ਸਾਹਿਬ ਦੀ ਅਗਵਾਈ 'ਚ।
ਠੀਕ ਹੈ ਜੀ।
ਉਹ ਘਰ ਬਣਾਏ ਜਾਣਗੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੇ ਇਹ ਅੱਜ ਫਾਰਮ ਵੰਡੇ ਗਏ ਨੇ, ਨਿਯੁਕਤੀ ਪੱਤਰ ਦਿੱਤੇ ਗਏ ਨੇ ਜੀ, ਇਹ ਕਿੰਨੇ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਵੀ 25 ਘਰਾਂ ਨੂੰ ਦਿੱਤੇ ਗਏ ਨੇ, ਟੋਟਲ ਕਿੰਨੇ ਘਰ ਸੀਗੇ ਜੀ? ਕੁਛ ਰਹਿੰਦੇ ਨੇ ਜਾਂ ਸਾਰਿਆਂ ਦੇ ਕਲੀਅਰ ਹੋ ਗਏ, ਜਾਂ ਕਿੰਨੇ ਟਾਈਮ ਦੇ ਵਿੱਚ ਇਹ ਕੰਮ ਸਟਾਰਟਿੰਗ ਹੋ ਜਾਣਾ ਜੀ?
ਇਹ ਤਾਂ ਬਸ ਇੱਕ ਅੱਧੇ ਦਿਨ ਦੇ ਵਿੱਚ ਕਿਸ਼ਤ ਉਹਨਾਂ ਨੂੰ ਪੈ ਜਾਣੀ ਪਹਿਲੀ ਜੀ।
ਠੀਕ ਹੈ ਜੀ।
ਜਿਵੇਂ ਜਿਵੇਂ ਮਤਲਬ ਕਿ ਬਣਾਈ ਜਾਣਗੇ, ਉਵੇਂ ਇਹਨਾਂ ਕੋਲੇ ਕਿਸ਼ਤ ਆਈ ਜਾਊਗੀ।
ਠੀਕ ਹੈ ਜੀ।
ਤੇ ਮਤਲਬ 100 ਤੋਂ ਉੱਪਰ ਸੀਗੇ, ਕੁਛ ਪਹਿਲਾਂ ਵੰਡੇ ਸੀਗੇ।
ਠੀਕ ਹੈ ਜੀ।
25 ਘਰਾਂ ਦੇ ਅੱਜ ਨਿਯੁਕਤੀ ਪੱਤਰ ਦਿੱਤੇ ਗਏ, ਜਿਹੜੇ ਕੱਚੇ ਘਰ ਸੀ ਉਹਨਾਂ ਪੱਕਿਆਂ ਦੀ ਐਮਐਲਏ ਸਾਹਿਬ ਦੀ ਅਗਵਾਈ ਹੇਠ ਪ੍ਰਵਾਨਗੀ ਦਿੱਤੀ ਗਈ ਹੈ ਬਣਾਉਣ ਵਾਸਤੇ।
ਠੀਕ ਹੈ ਜੀ। ਠੀਕ ਹੈ।
ਤੇ ਹੁਣ ਤਾਂ ਬਸ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਦੀ ਪਹਿਲੀ ਕਿਸ਼ਤ ਜਿਹੜੀ ਉਹ ਪੈ ਜਾਣੀ।
ਠੀਕ ਹੈ ਜੀ, ਇੱਕ ਦੋ ਦਿਨਾਂ ਦੇ ਵਿੱਚ ਹੀ ਕੰਮ ਸਟਾਰਟ ਹੋ ਜਾਣਾ ਹੈ ਨਾ ਜੀ।
ਹਾਂਜੀ।
ਸੋ ਦੇਖ ਸਕਦੇ ਹੋ ਤੁਸੀਂ ਸਾਰੇ ਹੀ ਸਮੂਹ ਨਗਰ ਪੰਚਾਇਤ ਮੈਂਬਰ ਹਨਾ, ਮੌਜੂਦਾ ਪੰਚਾਇਤ ਮੈਂਬਰ ਖੜੇ ਨੇਗੇ ਤੇ ਬੀਬੀਆਂ ਦੇ ਹੱਥ ਵਿੱਚ ਤੁਸੀਂ ਨਿਯੁਕਤੀ ਪੱਤਰ ਦੇਖ ਸਕਦੇ ਹੋਗੇ ਹਨਾ। ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਅੱਜ ਤੁਹਾਨੂੰ, ਜਿਹੜਾ ਤੁਹਾਡੇ ਟਾਈਲ ਵਾਲੇ ਵਾਲੇ ਕੱਚੇ ਘਰ ਸੀ ਹਨਾ, ਸੱਤਾਂ ਡਿੱਗਣ ਵਾਲੀਆਂ ਸੀਗੀਆਂ, ਅੱਜ ਐਮਐਲਏ ਸਾਹਿਬ ਆਏ ਨੇਗੇ ਨਾਲ ਹਨਾ, ਨਗਰ ਪੰਚਾਇਤ ਖੜੀ ਹੈਗੀ, ਕੀ ਕਹਿਣਾ ਚਾਹੋਗੇ? ਕਿੰਨੀ ਕੁ ਖੁਸ਼ੀ ਹੈ ਵੀ ਪਿੰਡ ਕਾਲੇਕਿਆਂ ਦੇ ਵਿੱਚ ਜੋ ਪੰਚਾਇਤ ਮੈਂਬਰ ਨੇਗੇ, ਸਰਪੰਚ ਸਾਹਿਬ ਨੇਗੇ ਤੇ ਵਲੰਟੀਅਰ ਨੇਗੇ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਅੱਜ ਤੁਹਾਨੂੰ ਨਿਯੁਕਤੀ ਪੱਤਰ ਵੰਡੇ ਨੇਗੇ, ਕੀ ਕਹਿਣਾ ਚਾਹੋ, ਕਿੰਨੇ ਕੁ ਖੁਸ਼ ਹੋ?
ਬਹੁਤ ਬਹੁਤ ਧੰਨਵਾਦ।
ਕਿੰਨੇ ਕੁ ਟਾਈਮ ਦੀ ਵੇਟਿੰਗ ਚੱਲ ਰਹੀ ਸੀਗੀ ਜਿਹੜੀ ਅੱਜ ਤੁਹਾਨੂੰ ਪੂਰੀ ਹੋ ਗਈ ਹੈ?
ਸਾਲਾਂ ਤੋਂ ਚੱਲ ਰਹੀ ਸੀ।
ਅੱਛਾ, ਕਈ ਲੰਬਾ ਸਮਾਂ ਹੋ ਗਿਆ ਸੀ ਨਾ, ਸਾਲਾਂ ਤੋਂ ਜਿਹੜੀ ਉਮੀਦ ਸੀਗੀ ਉਹ ਅੱਜ ਪੂਰੀ ਹੋਈ ਹੈ ਜੀ। ਸੋ ਮੈਂ ਨਗਰ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਐਮਐਲਏ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜੋ ਅੱਜ ਪਿੰਡ ਕਾਲੇਕਿਆਂ ਦੇ ਵਿੱਚ ਪਹੁੰਚ ਕੇ ਇਹ ਜਿਹੜਾ ਕਾਫੀ ਲੰਬੇ ਸਮੇਂ ਤੋਂ ਲਮਕ ਰਹੀਆਂ ਮੰਗਾਂ ਸੀਗੀਆਂ ਉਹ ਪੂਰੀਆਂ ਹੋਈਆਂ ਨੇ, ਜਿਨ੍ਹਾਂ ਨੂੰ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਜੋ ਟਾਇਲ ਵਾਲੇ ਵਾਲੇ ਕੱਚੇ ਘਰ ਸੀਗੇ ਉਹ ਨਿਯੁਕਤੀ ਪੱਤਰ ਵੰਡੇ ਗਏ ਨੇ, ਤਕਰੀਬਨ 25 ਘਰਾਂ ਦੇ ਜੋ ਪਾਸ ਹੋਏ ਸੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।